ਗੁੱਡ ਮਾਰਨਿੰਗ ਸਾਰਿਆਂ ਨੂੰ। ਸਵੇਰ ਦਾ ਟਾਈਮ 7 ਵਜੇ ਦਾ। ਗੱਡੀ ਆਪਣੀ ਬਾਹਰ ਲੱਗੀ ਕੱਲ੍ਹ ਦੀ, ਮਕੈਨਿਕ ਲਿਆਂਦਾ, ਕੰਪਰੈਸ਼ਰ ਇਹਦਾ ਜਾਮ ਹੋ ਗਿਆ। ਸ਼ਾਮ ਨੂੰ ਵੀਰ ਖੜੂਗਾ ਗੱਡੀ ਤੇ ਰਿਪੇਅਰ ਕਰਕੇ ਮੈਨੂੰ ਵਾਪਸ ਦੇ ਜਾਏਗਾ। ਬਾਈਕ ਆਪਣੀ ਆ ਲੱਗੀ ਹੈ। ਆਜੋ ਫਿਰ ਲੱਸੀ ਪੀ ਲਓ ਮਾਰਨਿੰਗ ਟਾਈਮ। ਇੱਧਰ ਦਾਲ ਫੁਲਕਾ ਲੱਥ ਰਿਹਾ, ਮੰਮੀ ਇੱਧਰ ਬੈਠੇ ਆ। ਇੱਧਰ ਸਮਾਨ ਸਮੂਨ ਸਾਰਾ ਖਿਲਰਿਆ ਪਿਆ, ਕੱਲ੍ਹ ਤੁਹਾਨੂੰ ਦੱਸਿਆ ਹੀ ਆ। ਅਜੇ ਫਿੱਟ ਫੁੱਟ ਕਰਨ ਵਾਲਾ ਸਾਰਾ ਸਿਸਟਮ। ਆਵੇ ਕਿਰਨ ਸਾਡੀ ਦਾ ਕੰਮ ਆਵੇ। ਤੇ ਬਾਕੀ ਇੱਧਰ ਤੇ ਚਲੋ ਸਮਾਨ ਜਿਹੜਾ ਪਿਆ ਪਿਆ ਹੀ, ਆਪਣਾ ਪਲਾਈਵੁੱਡ ਦਾ ਸਮਾਨ ਵੀ ਥੋੜ੍ਹਾ ਬਹੁਤ ਇੱਧਰ ਪਿਆ, ਹਨੇਰੀ ਪਿਆ ਵੈਸੇ ਤੇ। ਕਣਕ ਕੁਣਕ ਵੀ ਪਾਉਣੀ ਆ ਡਰੰਮ 'ਚ ਜੇ। ਆਹ ਡਰੰਮ ਜਿਹੜਾ ਉੱਪਰ ਰੱਖਾਂਗੇ ਤੇ ਕਣਕ ਕੁਣਕ ਪਾਉਣੀ, ਕਣਕ ਕੁਣਕ ਪਾਉਣੀ ਇਹਦੇ 'ਚ। ਮੰਜੇ ਮੁੰਜੇ ਸਭ ਸੈੱਟ ਕਰਨ ਵਾਲੇ ਆ। ਹਾਂਜੀ, ਆ ਗਏ ਜੇ, ਪਹੁੰਚ ਗਏ ਜੇ।
ਹਾਂਜੀ, ਆ ਕਹਿਣ ਡਈ ਮੈਂ ਡੈਡੀ ਆਏ ਨਹੀਂ ਹੈ। ਖਾ ਲੈ ਰੋਟੀ ਪਾਣੀ।
ਰੋਟੀ ਖਾਧੀ ਮੈਂ ਸਵੇਰ ਦੀ।
ਚਾਹ ਪੀਣੀ? ਬਣਾ ਲਾ।
ਚਾਹ ਪੀਣੀ।
ਮੈਂ ਅੱਗੇ ਕਹਿਣ ਡਈ ਇਹਨਾਂ ਨੂੰ ਪੁੱਛਣ ਡਈ ਮੈਂ ਬਣਾ ਲਾ।
ਸਮਾਨ ਵਾਲਾ ਇੱਦਾਂ ਪਿਆ ਅਜੇ।
ਨਹੀਂ, ਮੈਂ ਚਾਹ ਉਹਨਾਂ ਲਈ ਮੈਂ ਬਣਾ ਕੇ ਲਿਆਂਦੀ ਸੀ, ਪਿਆ ਆਇਆ ਉਹਨਾਂ ਨੂੰ ਦੋ ਵਾਰੀ ਤੇ ਮੈਂ ਨਹੀਂ ਪੀਤੀ।
ਤੇ ਸਾਰੇ ਕਹੀ ਜਾਂਦੇ ਮੈਂ ਨਹੀਂ ਪੀਣੀ, ਮੈਂ ਨਹੀਂ ਪੀਣੀ। ਅੱਛਾ। ਅੱਛਾ ਅੱਛਾ। ਬਣਾ
12 ਵਜੇ ਤੇ ਦੋ ਵਾਰੀ ਦੇ ਦਿੰਦੇ।
ਪਤਾ ਨੀ ਕਿੱਥੇ ਗਏ, ਮੈਂ ਵੇਖਣ ਗਈ ਉੱਥੇ ਹੈ ਨੀ ਕੋਈ ਮਿਸਤਰੀ ਲੱਗੇ।
ਉਹ ਫਿਰ ਕਹਿੰਦੇ ਬੱਲੀਆਂ ਜਿਹੀਆਂ ਲਿਆਓ, ਫਿਰ ਜਿਹੜਾ ਤੇਰਾ ਨਹੀਂ ਸੀ ਉਹ ਬਣਾਇਆ ਫਰੇਮ ਜਿਹਾ ਜਿਹੜਾ ਹੁੰਦਾ ਸੀ, ਉਹਦੀਆਂ ਬਾਹੀਆਂ ਜਿਹੀਆਂ ਲੈ ਕੇ
ਮੈਂ ਪੂਰੀ ਵਾਰ ਇੱਧਰ ਦੀ ਗਈ ਤਾਂ ਨੀ ਮੈਂ ਚੜੀ।
ਤੇ ਫਿਰ ਨਾਲੇ ਤੇਰੀ ਮਾਂ ਦੀ ਉਹ ਦਵਾਈ ਜਿਹੜੀ ਦਵਾਈ ਜੀ ਉਹ ਕੁਝ ਪਾਉਣ ਲੱਗਾ ਲਿਫਾਫਾ ਹੀ ਪਾਟਾ ਸੀ, ਉਹਦੇ ਥਾਣੀ ਵਗ ਗਈ।
ਅੱਛਾ ਅੱਛਾ। ਅੱਛਾ ਅੱਛਾ।
ਉਹ ਫਿਰ ਮੈਂ ਲੈ ਆਂਦੀ।
ਉਹ ਕੀ ਤਿਆਰੀ ਹੋ ਰਹੀ ਹੈ ਤੇ ਆਹ ਫੋਟੋ ਆਪਾਂ ਇੱਥੇ ਲਾ ਦਈਏ ਡਰਾਇੰਗ ਰੂਮ ਦੇ ਵਿੱਚ, ਕਰਦੇ ਹਾਂ ਤਿਆਰੀ। ਕੱਪੜੇ ਸਾਂਭਣ ਡਏ ਸਾਰੇ। ਇੱਧਰ ਮੈਂ ਲਾਤੀ ਫੋਟੋ, ਕਰੋ ਚੈੱਕ। ਡਰਾਇੰਗ ਰੂਮ 'ਚ ਫੋਟੋ ਲਾ ਤੇ ਉੱਧਰ ਬੈਡਰੂਮ 'ਚ ਲੱਗੀ ਹੁੰਦੀ। ਤੇ ਆਪਾਂ ਚੱਲੇ ਮੈਡੀਸਨ ਲੈਣ ਵਾਸਤੇ। ਚਲੋ ਜੀ, ਆਹ ਚਾਬੀ ਦੇ ਕੇ ਗਿਆ ਗੱਡੀ ਦੀ, ਆਪਣੀ ਗੱਡੀ ਤੇ ਖਰਾਬ ਹੋਈ ਪਈ। ਹਾਂ, ਉਹਦੀ ਕਿੱਥੇ ਗਈ ਆ? ਆ ਚੱਲ ਇਹ ਦੀ ਲੈ ਵੀ
ਉਹ ਖੇਡ ਲੂਗੀ ਦੱਸ ਮੈਂ ਹਰਗੁਣ ਖੇਡ ਲੂਗੀ।
ਚੱਲ ਚੱਲੀਏ ਹੁਣ ਦਵਾਈ ਲੈਣ ਵਾਸਤੇ। ਚਲਾ ਮੈਡੀਸਨ ਲੈਣ ਜਾਣਾ, ਬੁਖਾਰ ਹੋਇਆ ਇਹਨੂੰ। ਚਲੋ ਮੰਨਦੀ ਨਹੀਂ ਕਹਿਣਾ। ਵੇਖ ਕਿੱਦਾਂ ਅਜੇ ਸਮਾਨ ਖਿਲਰਿਆ ਪਿਆ ਸਾਰਾ ਹੀ ਅਜੇ ਤਕਰੀਬਨ ਆਪਣਾ। ਤੇ ਚਲੋ ਬਾਈਕ ਆਪਣੀ ਆ ਲੱਗੀ ਤੇ ਦੀਪ ਵਾਲੀ ਗੱਡੀ ਜਾਵਾਂਗੇ ਤੇ ਆਪਣੇ ਦਾ ਕੰਮ ਹੋਇਆ ਪਿਆ।
ਆਪਾਂ ਚੱਲੇ ਆ ਮੈਡੀਸਨ ਲੈਣ। ਦੀਪ ਆਉਣ ਡਿਆ ਵੇ ਹਰਗੁਣ ਨੂੰ ਨਾਲ ਲੈ ਕੇ, ਉਹ ਤੁਰਿਆ ਆਉਣ ਡਿਆ ਵੇ। ਪਾਣੀ ਲੈਣ ਡਿਆ ਕਿਸੇ ਦੇ ਘਰੋਂ। ਇਹਨੂੰ ਕੱਢਦੇ ਨਾਲ ਇਹ, ਕਿਉਂਕਿ ਛੋਟੀ ਗਲੀ 'ਚ ਆਪਾਂ ਜਾਣਾ ਵਾ ਤੇ ਗੱਡੀ ਦਾ ਥੋੜਾ ਹਿਸਾਬ ਕਿਤਾਬ ਜਿਹਾ ਆਪਾਂ ਨੂੰ ਨਹੀਂ ਹੈਗਾ। ਚੱਲ ਯਾਰ ਆ ਚੱਲੀਏ, ਅਜਾ ਪਾਣੀ ਦੇ ਆ ਤੇ ਆ ਚੱਲੀਏ ਫਿਰ। ਹੈਂ ਆ ਯਾਰ।
ਆਉਣਾ ਪਊ ਮੈਨੂੰ।
ਕਿਰਨ ਠੀਕ ਨਹੀਂ ਸੀ, ਕਿਰਨ ਦੀ ਮੈਡੀਸਨ ਲੈ ਕੇ ਆਏ ਆ।
ਤੇ ਉਹ ਵਿਚਾਰਾ ਕਿੱਦਾਂ ਅੰਕਲ ਗਿਆ ਅੱਜ ਡਿਊਟੀ?
ਹੈਂ ਗਿਆ ਵਿਚਾਰਾ ਵੀ, ਭਲਾ ਮਾਨਸ ਬੰਦਾ, ਹੀਰਾ ਮੇਰਾ।
Go out and have a great time.
ਬੰਦਾ ਭਲਾ ਮਾਨਸ।
ਇਹ ਕਹਿਣ ਦੀ ਬ੍ਰੇਕ ਟਾਈਮ ਆਂਦੀ।
ਮੈਂ ਵੀ ਲਾਵਾਂ।
ਗ੍ਰੇਟ ਟਾਈਮ। ਨਹੀਂ, ਕੋਈ ਨਹੀਂ, ਰਹਿਣ।
ਲਾ ਲਓ ਲਾ ਲਓ।
ਬੈਲਟ ਟਾਈਟ ਬੜੇ ਆ।
ਲੋ ਇਹ ਸਮਾਨ ਸਮੂਨ ਆਪਾਂ ਟੰਗਣ ਨੇ ਥੋੜਾ ਬਹੁਤ ਜੋ ਵੀ ਹੈਂਗ ਹੂੰਗ ਕਰਨ ਵਾਲਾ ਕਰਨ ਡਏ ਆ, ਤੇ ਹੁਣ ਥੋੜਾ ਜਿਹਾ ਸਮਾਨ ਕਰੋਕਰੀ ਦਾ ਲਿਆਉਣਾ ਵਾ ਬਾਥਰੂਮ ਦੇ ਵਿੱਚ ਮਾੜਾ ਮੋਟਾ, ਤੈਨੂੰ ਪਤਾ ਹੀ ਹੈ।
ਨਹੀਂ ਤੂੰ ਵੇਖ ਤੂੰ ਮੈਂ ਭਰਾ ਸਿੱਧਾ ਲੰਘ ਆਇਆ, ਇੱਥੇ ਬੋਰਡ ਨਹੀਂ ਲੱਗਾ ਤਾਂ ਭੁਲੇਖਾ ਪੈ ਜਾਂਦਾ, ਹੁਣ ਲਾਤਾ ਉਹਨਾਂ ਨੇ। ਮੈਂ ਹੈ ਨਾ ਮੁੜਨਾ ਸੀ, ਮੈਂ ਸਿੱਧਾ ਲੰਘ ਆਇਆ।
ਅੱਛਾ ਅੱਛਾ, ਠੀਕ ਠੀਕ ਹੈ, ਠੀਕ।
Today's weather is cloudy, 30.
ਲੈ ਵੀ ਸਿੰਘ ਕਰੋਕਰੀ ਸਟੋਰ ਚ ਆ ਗਏ ਆਪਾਂ।
ਉਹ ਫਲੁੱਕੇ ਵਾਲੇ ਨੇ
ਚਲੋ ਭਾਜੀ।
ਉਤਰੋ,
ਰਾਤੀ ਬੜਾ ਟਾਈਮ ਲਾਇਆ।
ਨਹੀਂ ਗੱਲ।
ਆਜੋ ਕਿ ਨਾ ਆਜੋ।
ਲਾ ਜਿਆ।
ਲੈ ਵੀ ਆਹ ਦੁਕਾਨ ਆ, ਇੱਥੋਂ ਲਵਾਂ ਕਰੋਕਰੀ ਦਾ ਸਮਾਨ ਥੋੜਾ ਬਹੁਤ। ਆਜੋ ਆਜੋ, ਧਿਆਨ ਨਾਲ। ਥੋੜੀਆਂ ਉੱਚੀਆਂ ਜਿਹੀਆਂ ਹਨਾ।
ਆਹ ਤੇ ਵਾਸ਼ਰੂਮ ਚ ਰੱਖਣ ਵਾਲੀ ਆ।
ਆਹੋ ਆਹੋ,
ਮੰਮੀ ਨੂੰ ਪੁੱਛਿਆ ਜਾਂਦਾ ਕੀ ਚਾਹੀਦਾ।
ਨਹੀਂ, ਆਹ ਤੇ ਵਾਸ਼ਰੂਮ ਚ ਵੀ ਠੀਕ ਆ।
ਆ ਮੰਮੀ ਵਾਸਤੇ ਵੀ ਪੁੱਛਿਆ।
ਮੈਂ ਕਹੋ ਲੈ ਜਾਓ ਉੱਚੀ।
ਇਹ ਚਾਹ ਤਿੰਨ ਸਾਈਜ਼ ਚ ਭਾਜੀ।
ਆਹ ਠੀਕ।
ਆਹ ਲੈ
ਆ ਭੈਣ ਜੀ ਇੱਥੇ ਦਰਾਜ।
ਲੈ ਲੈ। ਬਹੁਤ ਬਹੁਤ ਉੱਚਾ ਹੋ ਗਿਆ ਵਾ।
ਉਹਨੇ ਇੱਕ ਬਾਥਰੂਮ 'ਚ ਰੱਖਣੇ, ਉਹ ਵੇਖ ਲਾ ਕਹਿੰਦਾ।
ਇਹ ਨਹੀਂ ਜ਼ਿਆਦਾ।
ਤੇ ਇੱਥੇ ਆ ਵੀ ਛੋਟਾ ਹੈਗਾ ਥੋੜਾ ਸਾਈਜ਼।
ਆਇਓ ਹਾਂ, ਥੋੜਾ ਕੱਢਿਓ ਹਾਂ ਸਾਈਜ਼।
ਏਦਾਂ ਹੀ।
ਇੱਕ ਇੱਕ ਬਾਥਰੂਮ ਦਾ ਵੱਖਰਾ ਵੱਖਰਾ ਲੈਣਾ ਨਾ, ਦੋ ਬਾਥਰੂਮ ਦਾ ਲੈ ਲਾ।
ਚਾਹ ਰੱਖ ਲੈਂਦੇ।
ਉਹਦਾ ਨੀਵਾਂ ਵਾ, ਉਹ ਠੀਕ ਆ।
ਸੋਹਣੀਆਂ ਨੂੰ ਕੀ ਕਰਨਾ ਜੇ ਬੈਠਾ ਨਹੀਂ ਗਿਆ। ਇੱਕ ਲੈ ਜਾਓ ਯਾਰ, ਇਹ ਇੱਕ ਉਹ ਹੀ ਉਹ ਹੀ ਵਧੀਆ।
ਆਹ ਠੀਕ ਹੀ ਆ। ਨਹੀਂ ਆਹ ਕਰਨਾ, ਆਹ ਠੀਕ ਹੀ ਮੈਂ ਤਾਂ ਕਹਿੰਦਾ।
ਆਹੋ, ਬਹੁਤ ਵਧੀਆ ਲੈ ਆ, ਛੱਡ ਦੇ ਭਲਾ ਆ ਛੱਡ ਦੇ, ਉਹ ਵਧੀਆ।
ਆਹ ਥੋੜਾ ਠੀਕ ਹੀ ਕੰਮ।
ਫਿਰ ਦੋਵੇਂ ਲੈ ਲਓ ਇਹ।
ਭਾਜੀ, ਚੰਗਾ ਚੰਗਾ ਮਾਲ ਵਾ ਲੁਕਾ ਕੇ ਰੱਖਦੇ ਜੀ।
ਨਹੀਂ ਨਹੀਂ, ਇਹ ਕੱਢੇ ਸੀ, ਉਹ ਲੈ ਗਏ ਆਂਟੀ ਆਏ, ਉਹ ਲੈ ਗਏ ਫਿਰ ਬਾਅਦ ਚ ਕੱਢਣ ਦਾ ਚੇਤਾ ਭੁੱਲ ਗਿਆ।
ਇਹ ਚੁੱਕਣਗੇ ਹਨਾ। ਪਤਲੀਆਂ।
ਨਹੀਂ ਨਹੀਂ ਨਹੀਂ, ਮਜ਼ਬੂਤ ਹੈ।
ਨਹੀਂ, ਇਹ ਜਦੋਂ ਬਹਿ ਜਾਓ ਫਿਰ ਕੋਈ ਗੱਲ ਨਹੀਂ ਉੱਦਾਂ।
ਠੀਕ ਆ
ਆ ਪੰਜ ਪੈੜਾਂ ਵਾਲਾ ਵੀ।
ਸਹੀ ਹੈ, ਕਿੱਥੇ ਜਾਣ ਡਈ ਯਾਰ? ਨਹੀਂ ਟੁੱਟਦੀ ਐਡੀ ਕੱਚੀ ਨਹੀਂ। ਆ ਪਿੱਲਰ ਬਣੇ ਬਣੇ ਵਿੱਚ ਵਧੀਆ ਲਮਕਾਵੇਂ ਵੀ।
ਇਹ ਤਾਂ ਮੰਮੀ ਸੋਹਣਾ
ਠੀਕ ਆ।
ਇੱਧਰ ਰੱਖ ਦੋ।
ਠੀਕ ਆ। ਮੈਂ ਕਹਿਣਾ ਜੇ ਇੱਕ ਬਾਥਰੂਮ ਜਿਹੜਾ ਲੈਣਾ ਵਾ ਉਹ ਪੂਰਾ ਸੈੱਟ ਲੈਣਾ, ਟੱਬ ਵੀ ਇਹਦੇ ਨਾਲ ਦਾ, ਹਰ ਚੀਜ਼ ਇਹਦੇ ਨਾਲ ਦੀ। ਜਾਂ ਦੂਜਾ ਬਾਥਰੂਮ ਉਹ 'ਚ ਇੱਕ ਇੱਕ ਨਾਲ ਦਾ, ਥੋੜਾ ਉੱਚਾ ਲੈ ਲਾ, ਮੈਂ ਤਾਂ ਕਹਿਣ ਡਿਆ।
ਰੈੱਡ ਰੈੱਡ ਠੀਕ ਆ।
ਆ ਠੀਕ ਜੀ ਹਨਾ।
ਹਨਾ, ਇਹਦੇ ਵਿੱਚ ਰੱਖ ਲਾ ਵਾਲੀਆਂ ਦੂਜੀਆਂ।
ਠੀਕ ਆ, ਚਲੋ।
ਆ ਵੀ ਸੋਹਣਾ ਹਨਾ।
ਉਹ ਠੀਕ ਨਹੀਂ ਮੈਂ ਕਹਿਣ ਡਿਆ, ਉਹ ਹਾਂ ਠੀਕ ਹੀ ਯਾਰ, ਹਾਂ ਕੱਢ ਦੇ।
ਕੀ ਆਂਦਾ? ਨਹੀਂ
ਭਾਜੀ, ਆ ਵੇਖੋ ਹਿਸਾਬ ਜਿਹਾ ਕਲਰ ਯਾਰ, ਆਹ ਰੰਗ ਦਾ ਰਲਦਾ ਆ।
ਡਿਆ
ਵੱਡਾ ਨਹੀਂ ਇਹ, ਸਾਈਜ਼ ਛੋਟਾ ਲੈਣ ਦੀ ਉਹ।
ਆਪੇ ਦਿੰਦਾ ਕੱਢ ਕੇ ਯਾਰ, ਉੱਥੇ ਆਂਦੇ ਲੋਕਲ ਮਾਲ।
ਇੱਧਰ ਪਹਿਲਾਂ ਉਹ ਬਸ ਗਾਹਕ ਪਸੰਦ ਵਾ, ਸਸਤੇ ਸਸਤੇ ਲਗਾ ਕੇ ਨਾ ਸਸਤੇ।
ਬੁਰਸ਼ ਟੰਗਣ ਵਾਲੇ ਆਹ।
ਆ ਯਾਰ ਯਾਰ, ਆ ਵੇਖ, ਆ ਵੇਖੋ ਭੈਣ ਜੀ, ਬਹੁਤ ਵਧੀਆ ਨੇ
ਉਹ ਨਹੀਂ, ਪਰ ਰੰਗ ਬਰੰਗੇ ਨਹੀਂ।
ਰੰਗ ਰੰਗ ਬਰੰਗੇ। ਠੀਕ ਆ, ਠੀਕ ਹੈ ਨਾ?
ਉਹ ਗੋਲ ਜਿਹਾ ਨੀ ਹੈਗੇ ਜਿਹੜੇ ਗੋਲ ਜਿਹੇ ਹੁੰਦੇ।
ਹੋਰ ਮਾਡਲ ਨਹੀਂ ਆਹੋ ਹੀ ਆ।
ਗੋਲ ਨਹੀਂ ਹੈਗੇ।
ਹਾਂਜੀ, ਹੋਰ ਮਾਡਲ ਨਹੀਂ, ਇਹ ਆਹੋ ਹੀ ਆ।
ਹਾਂਜੀ। ਨਹੀਂ ਹੈ ਫਿਰ ਹੋਰ ਇੱਕ ਜਾਂ ਤਿੰਨ ਮੂੰਹ ਵਾਲੇ ਜਾਂ ਫਿਰ ਇੱਕ ਆਹ ਜੇ।
ਆਹ ਵੀ ਦਿਖਾਓ, ਆਹ ਗੋਲ ਜਿਹਾ ਨੀ ਠੀਕ।
ਆਹ ਹਾਂ ਠੀਕ ਹੀ ਯਾਰ, ਹਾਂ ਦੇ ਦੋ।
ਆਹ ਵੇਖ ਲਓ।
ਹਾਂ ਠੀਕ ਆ, ਹਾਂ ਦੇ ਦੋ ਗੋਲ ਜਾ।
ਆਹ ਚੌਰਸ ਜਿਹਾ।
ਹਾਂ ਵਧੀਆ ਹੀ।
ਇੱਕੋ ਹੀ ਦੋ ਦੋ ਪਰ ਵਾਧੂ ਆ।
ਇਹ ਇਹਦਾ ਰੈਡੀ ਦੋ।
ਆਹ ਕਲਰ ਕਿੱਡਾ ਸੋਹਣਾ ਹੈ ਨਾ, ਮੇਰੇ ਨਾਲ ਦਾ ਭਾਵੇਂ ਪੱਟੀ
ਕਲਰ ਕਿੰਨਾ ਪਿਆਰਾ।
ਪੜੋ ਨਾ ਨਾ।
ਪਰ ਉਹ ਫਿਰ ਡੱਬ ਖੱਬਾ ਹੈ ਨਾ, ਜਾਂ ਫਿਰ ਮੱਗਾ ਮੱਗਾ ਤੇ ਆਹ ਸੇਮ ਕਰ ਲਓ, ਬਾਲਟੀ ਹੋਰ ਕਰ ਲਓ।
ਵੀ ਹੈਗੀ।
ਆਹ ਚੀਜ਼ ਲੈ ਲਓ ਨਾ, ਫਿਰ ਹਰਾ ਲੈ ਲਓ ਉੱਪਰ, ਉਹ ਬਾਕੀ ਚੀਜ਼ਾਂ ਹਰੀਆਂ ਕਢਾ ਲਓ।
ਆਹ ਕਲਰ ਬੜਾ ਸੋਹਣਾ ਹੈ।
ਹਰੀਆਂ ਨੇ ਆਹ ਕਰ ਲਓ ਤੇ ਮੱਗਾ ਹਰਿਆ ਕਰ ਲਓ।
ਆਹ ਆਹ ਸੋਹਣਾ ਲੱਗਣਾ ਹਨਾ।
ਮੰਨੋ ਮੇਰੀ ਗੱਲ, ਬਾਲਟੀ ਦੀ ਉਹ ਦੋ ਮੈਚ ਕਰਕੇ ਰੈੱਡ ਵੀ ਵੇਖ ਲਓ।
ਜਿਹੜਾ
ਚਲੋ ਇਹਦੇ ਨਾਲ ਇਹਦਾ
ਉਦਾਂ ਇਹ ਵੀ ਥੋੜਾ ਠੀਕ ਹੀ ਆ, ਰੈੱਡ ਠੀਕ ਹੀ ਹਨਾ।
ਆਹ ਵੀ
ਉਦਾਂ ਵੀ ਕੰਬੀਨੇਸ਼ਨ ਚੰਗਾ ਹੀ ਲੱਗਣ ਡਿਆ, ਮਾੜਾ ਤਾਂ ਨੀ ਲੱਗਣ ਡਿਆ।
ਚੱਲ ਰੈੱਡ ਹੀ ਕਰ ਲਓ। ਕਰ ਲਓ, ਚਲੋ ਰਹਿਣ ਦੇ।
ਰੈੱਡ ਠੀਕ ਹੈ।
ਤੇ ਹੋਰ ਇਹਦਾ ਉਹ ਦਿਓ। ਹਾਂ ਉਹ ਮੱਗਾ ਜਿਹੜਾ ਹੁੰਦਾ ਯਾਰ ਵਧੀਆ।
ਤੇ ਟੰਗਣਾ ਕਿੱਥੇ?
ਅੱਗੇ ਕਿਹੜਾ ਲੈਣਾ?
ਹਾਂ, ਆਹ ਇਹ ਸਾਈਜ਼ ਨਹੀਂ ਭਾਜੀ, ਆਹ ਲਾਉਣੀ ਵਾਸ਼ਿਸ਼।
ਕੋਈ ਲਾ ਲਾਂਗੇ ਯਾਰ, ਠੀਕ।
ਆਹ ਵੀ ਠੀਕ ਆ ਫਿਰ।
ਪੈਰਟ ਕਲਰ ਵੀ ਹੈਗਾ ਜੀ ਭਾਜੀ,
ਆ ਵੀ ਆ ਵੀ
ਉਹ ਬਸ ਕਰੋ
ਪੈਰਟ
ਆ ਵੀ ਪਰ
ਯਾਰ, ਬਸ ਕਰੋ।
ਕਲਰ। ਫਿਰ ਆਹ ਭਾਈ ਸਿੰਗਲ ਸਿੰਗਲ ਆਉਂਦੀ ਨੇ। ਇੱਕ ਆਹ ਇਹ ਆਰਟੀਕਲ ਆ, ਇੱਕ ਆਹ ਆਰਟੀਕਲ ਦੇ ਖਲਾਰਾ ਨਾ ਬਸ ਪਾਓ ਯਾਰ।
ਇਹ ਚੂੜੀ ਵਾਲੀਆਂ ਠੀਕ ਆ ਭਾਜੀ ਯਾਰ, ਹਨਾ, ਢੱਕਣ ਵਾਲੀਆਂ ਉੱਤੋਂ ਜਿਹੜੀਆਂ
ਢੱਕਣ ਵਾਲੀ
ਆਹ ਸਗੋਂ ਸੋਹਣੀ ਆ ਨੀ।
ਆਹ ਠੀਕ ਹੈ।
ਇਹਦੇ ਚ ਕਲਰ ਭਾਜੀ ਇਹੋ ਹੀ।
ਇਹ ਭਾਜੀ ਇਹਨਾਂ ਦਾ ਕੋਈ ਸੈੱਟ ਨਹੀਂ ਹੁੰਦਾ, ਕੋਈ ਤਿੰਨਾਂ ਦਾ ਸੈੱਟ ਕਿੱਦਾਂ?
ਅੱਛਾ ਸੈੱਟ ਆ, ਇਹ ਮਾੜੀਆਂ ਜਿਹੀਆਂ ਥੋੜੀਆਂ।
ਨਹੀਂ, ਸੈੱਟ ਜਿਹੜਾ ਇਹਨਾਂ ਚ ਆਉਂਦਾ ਜੇ। ਇਹ ਸਿੰਗਲ ਸਿੰਗਲ ਜਿਹੜੀ ਵਧੀਆ ਤੇ ਕਹਿੰਦੇ ਥੋੜਾ ਵੇਖਣਾ ਸਿੰਗਲ ਸਿੰਗਲ ਵੀ।
ਆ ਇਹ ਅੱਛਾ ਅੱਛਾ, ਇਹ ਚ ਨਹੀਂ ਹੁੰਦਾ ਸੈੱਟ, ਇਹ ਸਿੰਗਲ ਸਿੰਗਲ ਆਉਂਦੀ ਹੈ।
ਆਹ ਠੀਕ ਆ ਯਾਰ, ਆਹ ਠੀਕ ਆ, ਉਹ ਲੈ ਜਾਂਦੇ।
ਇਹੋ ਜਿਹੇ ਠੀਕ ਹੈ।
ਇਹ ਚ ਕਲਰ ਦੇਖ ਲਓ, ਕਲਰ
ਕਲਰ ਮੈਂ
ਦੋ ਕਰਨੀਆਂ, ਤਿੰਨ ਕਰਨੀਆਂ?
ਦਿਖਾ ਦਿਓ।
ਦੋ ਤਿੰਨ ਦੇ ਹੀ ਦੋ।
ਇੱਕ ਕਲਰ ਆ ਚਿੱਟਾ ਆ।
ਇਹ ਕਿੰਨੇ ਦਾ ਪੀਸ ਇੱਕ ਭਾਜੀ?
ਇਹ ਭਾਈ 90 ਰੁਪਏ ਦਾ ਇੱਕ।
ਹੈਲੋ।
ਉਹ ਲੈ 90 ਦਾ ਕਹਿਣ ਡਿਆ ਜੀ, ਦੋ ਲੈ ਜਾਈਏ।
ਉਹ 150 ਦੀਆਂ ਛੇ।
ਹੈਂ?
ਮੈਂ ਕਿਹਾ ਇੱਕੋ ਵਾਰੀ ਲੈ ਜਾਂਦੇ, ਮੁੜ ਕੇ ਹੁਣ ਨਵੀਆਂ ਖੜਨੀਆਂ।
ਹਾਂ,
ਕਿਹੜਾ ਵਾ?
ਆਹ ਨੀ ਚੰਗਾ, ਉਹਦੇ ਨਾਲ ਰਲਦਾ ਥੋੜਾ ਬਹੁਤ।
ਇਹ ਮੈਚ ਕਰਦਾ
ਆਹ ਠੀਕ ਆ,
ਆਹ ਥੋੜਾ ਕਰ ਲਓ ਯਾਰ।
ਹਾਂ ਠੀਕ ਆ।
ਆਹ ਠੀਕ। ਇਹਦਾ ਉਹ ਵੀ ਲਿਆਣਾ, ਬੁਰਸ਼ ਹੀ ਨਹੀਂ ਲੈ ਕੇ ਆਇਆ।
ਆ ਵਧੀਆ ਜਗ੍ਹਾ ਜਾਂ ਪਿੰਕ ਕਰ ਲਓ।
ਆਹ ਰੰਗ ਚ ਨਹੀਂ ਹੈਗਾ।
ਇਹ ਰੰਗ ਚ ਵੇਖ, ਇਹ ਰੰਗ ਚ ਹੈਗਾ ਭਲਾ? ਵੇਖ ਆਹੋ, ਆਹ ਮਾੜਾ ਹੈ।
ਆਹੋ ਠੀਕ ਆ।
ਵਿਖਾਓ ਭਲਾ ਇਹਦੀ ਕੁਆਲਿਟੀ ਕਿੱਦਾਂ ਦੀ ਭਲਾ। ਆਹੋ, ਇਹਦੇ ਪੱਲੇ ਕੋ ਹੈਗਾ ਜੀ।
ਉੱਠੀ ਕੂੜਾ ਚੁੱਕਣਾ ਪੱਲੇ ਨੂੰ ਕੀ ਆ, ਠੀਕ ਆ ਰੱਖਗਾ। ਕੋਈ ਨਹੀਂ, ਫੇਰ ਆ ਜਾਂਗੇ ਇਸੇ ਬਹਾਨੇ।
ਇਹ ਵੀ ਆਖਣ ਦੇ ਵੀ ਆਉਣ ਨਾ ਮੁੜ ਕੇ।
ਬਟ ਇਹ ਆਹ ਰੱਖ ਤੇ ਨਾ ਬੁਰਸ਼ ਲੈ ਆਓ ਉਹਦੇ ਚੋਂ ਇੱਕ ਛੋਟਾ ਜਿਹਾ।
ਅੰਨੇ ਕੀ ਕਰਨੇ ਇੱਥੇ?
ਨਾਲ ਚਾਹੀਦੀ ਨਾ ਬਾਲਟੀ, ਇਹ ਗੱਲ ਥੋੜੀ ਬਣਨੀ ਹੈ।
ਇਹਦੇ ਨਾਲ ਦੀ ਬਾਲਟੀ ਵੇਖੋ।
ਆਹ ਰੱਖ ਲੈਨੇ ਆ ਬਾਥਰੂਮ ਚ ਨਹਾਉਣ ਵਾਸਤੇ।
ਆਹ ਆਹ ਵੀ ਬਾਲਟੀ ਹੈਗੀ ਪਰ ਨਿੱਕੀਆਂ ਹੈ ਹਨਾ।
ਇਹਦੇ ਨਾਲ ਹੀ ਲਿਆ
ਮੰਗਲ ਗਲਾਸ, ਮੰਗਲ
ਮੰਗਲ ਗੁਲਾਬ।
ਮੰਗਲ ਗਲਾਸ, ਮੰਗਲ ਗਲਾਸ ਵਾਲਾ ਲਿਆ ਵੜ ਕੇ ਕੰਮ।
ਗਲਾਸ।
ਮੈਂ ਕਹਿੰਦਾ ਨਹਾਉਣ ਵਾਸਤੇ ਆਹ ਠੀਕ ਨੀ, ਜੇ ਮੈਂ ਤੇ ਕਰਨੀ ਵੋਟੀ ਨਾਲ।
ਉਹ ਨਹੀਂ, ਇਹ
ਡਿਜ਼ਾਈਨ ਕੋਈ ਹੋਰ ਵੇਖ ਲੈ, ਇੱਥੇ ਪਏ ਆ ਰੰਗ ਯਾਰ, ਮੈਂ ਵੇਖੇ ਤਾਂ
ਆਹ ਰੰਗ
ਆ ਵਾਕਈ ਇਹਨੂੰ ਢੱਕਣ ਜਿਹਨੂੰ ਉੱਤੋਂ ਵੱਢਦੇ ਵੀ ਤੇ ਇਹੋ ਬਾਲਟੀ ਬਣ ਜਾਣੀ।
ਆਹ ਕਲਰ ਮਿਲ ਗਿਆ ਵੱਡਾ। ਮਿਲ ਗਿਆ।
ਲੈ ਵੀ ਮਿਲ ਗਿਆ ਕਲਰ, ਲੈ ਬਣ ਗਈ ਗੱਲ।
ਯਾਰ ਤੇ ਗੋਲ ਜੀ
ਇੱਕ ਇਹਨਾਂ ਦਾ ਮੱਗਾ ਵੀ ਲਿਆ ਕੇ
ਗੋਲ ਦੱਸ ਹੁਣ। ਮੰਗਲ ਗਲਾਸ ਦੀ ਨਹੀਂ ਹੈਗੀ ਭਾਜੀ ਇਹਦੇ ਵਿੱਚ ਵਧੀਆ ਵਾਲੀ?
ਪੁੱਛ ਇਹਦੇ ਨਾਲ ਦਾ
ਨਹੀਂ, ਆਹ ਬਾਲਟੀ
ਇਹ ਵਧੀਆ, ਠੀਕ ਠੀਕ।
ਉਹ ਇਹਦੇ ਨਾਲ ਦਾ ਲਿਆ ਆ।
ਲਿਆ। ਇਹ ਨਹੀਂ, ਪੁੱਛ ਜਿਹੜੇ ਕਰਦੇ ਅਸੀਂ।
ਹਾਂ ਦੇ ਦੰਦ ਕੱਢ।
ਨਹੀਂ ਦੀ ਪੁੱਛ ਕੋਈ ਮੈਚਿੰਗ।
ਨਹੀਂ ਨਹੀਂ, ਮੈਚਿੰਗ ਨਹੀਂ ਹੋਣ ਡਈ ਤੇ ਉਹਨੂੰ ਕਹਿਣਾ ਚਾਹੀਦਾ ਵੀ ਇੱਥੇ ਗ੍ਰਾਈਂਡਰ ਫੇਰ ਦੇ ਤੇ ਆਹ ਬਾਲਟੀ ਬਣ ਜੇ ਕਿ ਨਹੀਂ।
ਮੈਂ ਨਹੀਂ, ਉਹ ਮੈਚਿੰਗ ਵਾਲੀ ਦੁਕਾਨ ਤੇ ਰਹਿਣੀ ਬਾਲਟੀ ਦੇ ਨਾਲ ਬਾਲਟੀ।
ਹਾਂਜੀ ਹਾਂਜੀ, ਦੇਦਾ ਦੇਦਾ ਭਾਜੀ।
ਠੀਕ ਆ ਯਾਰ। ਚਲੋ ਵੀ ਸਮਾਨ ਜਿਹੜਾ ਚਾਹੀਦਾ ਸੀ ਲੈ ਲਿਆ ਥੋੜਾ ਬਹੁਤ, ਥੋੜਾ ਵੀਰ ਲੈ ਕੇ ਆਉਣ ਡਿਆ। ਬਸ ਡਿੱਗੀ ਨਿੱਕੀ ਜੀ ਆਉਣਾ ਇਹ ਚ ਕੀ ਉਹ ਲੈ ਆ ਜਾਊਗਾ।
ਸਭ ਕੁਝ ਆਊਗਾ ਵੀਰ, ਸਭ ਕੁਝ ਆਊਗਾ।
ਆਹ ਪੰਗਾ
ਕੁਰਸੀ ਕੱਢੀ ਬੜੀ ਤਗੜੀ, ਮੈਂ ਕਹਿੰਦਾ ਲੈ।
ਉਹ ਖੋਲੀ ਯਾਰ, ਨੇ ਬਹਿਣਾ ਕੁੜੀ ਨੇ। ਸਮਾਨ ਲੈ ਲਿਆ ਕਰੋਕਰੀ ਦਾ, ਛੋਟਾ ਮੋਟਾ ਜੋ ਵੀ ਲੈਣਾ। ਕਰੋਕਰੀ ਕਹਿੰਦੇ ਇਹਨਾਂ ਨੂੰ ਹੈ ਕਰਨ ਕਰੋਕਰੀ,
ਪੰਨੀ ਕਰੈਕਰੀ ਕਹਿੰਦੇ ਜੀ।
ਕਰੈਕਰੀ ਜਾਂ
ਕਰੈਕਰੀ ਕਰੋਕਰੀ ਕਹਿੰਦੇ, ਪਤਾ ਨਹੀਂ। ਚਲੋ
ਚੱਲ ਜੋ ਵੀ ਕਹਿੰਦੇ, ਟੋਕਰਾ ਟਾਕਰਾ ਜੋ ਕਹਦੋ ਖੋਲ ਵੀ।
ਕਰੋਕਰਾ ਹੈ।
ਧਿਆਨ ਨਾਲ। ਵੀਰ ਬਣਾਉਣ ਡਿਆ ਤੇ ਨਿੰਬੂ ਪਾਣੀ ਬੜੇ ਰੰਗ ਬਰੰਗੇ ਲਾਏ ਆ। ਪਲਾਈ ਕੋਲ ਵੱਢਣਾ ਕਰਨਾ ਕਈ ਕੰਮ ਹੋਏ ਐਸੇ
ਇਹ ਕਹਿੰਦੇ ਢਾਈਏ ਫੁੱਟ ਕੰਮ ਬਣ ਜੇ ਬਸ।
ਘਰ ਇਹ ਪੰਡ ਰੱਖੋ ਇਹਦੇ ਵਿੱਚ ਪੰਡ ਐਡਾ ਰੰਗ ਨਹੀਂ ਫਿਰ ਪੰਡ ਪੱਕੀਆਂ ਪੱਕੀਆਂ ਬਾਹਰ ਕੱਢੇ ਵਿੱਚ ਜੇ ਲੋੜ ਵਾ।
ਸੰਦੀਪ ਡਈ ਨਾਲ ਕਰਾਉਣ। ਆ ਪੰਡਾ ਪੁੰਡਾ ਵਿੱਚ ਸਮਾਨ ਸਮੂਨ ਵੱਜਾ ਸਾਰਾ, ਇਹ ਸਾਰਾ ਰੱਖਣ ਡੇ ਆ।
ਹਾਂ। ਜੋ ਆਵੇ ਜੋ ਤੋਤੇ, ਜੋ ਭਾਲੂ, ਜੋ ਬਾਂਦਰ ਸਭ ਟੰਗੇ ਆ, ਸੁੱਟੋ ਪਰਾਂ ਬਾਹਰ।
ਐਵੇਂ ਕਿਸੇ ਨੂੰ ਨਹੀਂ ਨਹੀਂ ਯਾਰ, ਕਿ ਬਹੁਤੀ ਗੱਲ ਪੰਡ ਬੰਨ ਕੇ ਨਾ ਰੱਖ ਲਓ ਯਾਰ। ਸਹੀ ਗੱਲ ਏ। ਕਿਆ ਵਾ, ਕੀ ਕਹਿੰਦੇ?
ਨਹੀਂ ਦੋ ਮੈਂ ਢੋਆ ਨਹੀਂ ਛੇਤੀ ਨਾਲ ਫਿੱਟ ਕਰਦੇ। ਢੋਆ ਜਿਵੇਂ ਲੰਮੀ ਪੂਰੀ ਪੂਰੀ ਉੱਤੇ ਉੱਤੇ ਆਉਣ ਡਈ, ਉਹਨੂੰ ਥੱਲੇ ਜੋੜ ਪਾ ਕੇ ਲੰਮੀ ਕਰਕੇ ਤੇ ਫਿਰ ਅੰਦਰ ਸਕਰੂ ਮਾਰਨੇ ਪੈਣੇ।
ਆਹ ਜੋੜ ਪੈਣਾ ਸੱਚ ਆ।
ਇਹ ਕਹਿੰਦੇ ਉਹ ਲਿਆ ਵੱਢ ਕੇ ਮਾਰ ਦੇ ਉਹਨੂੰ।
ਆ ਚਾਦਰਾਂ ਏਦਾਂ
ਇੰਨੀ ਛੇਤੀ ਹੋਣੀ ਨਹੀਂ।
ਇਹ ਕਹਿੰਦੀ ਢਾਈਏ ਫੁੱਟ ਕੰਮ ਬਣ ਜੇ ਕਰਨ ਕਹਿੰਦੀ ਹੈ। ਸਤਾ ਬੜਾ ਦਿੱਤਾ ਇਹਨੇ ਤੇ ਕੁੜੀ ਨੇ।
ਗਰਮੀ ਚਾਦਰਾਂ ਚਾਦਰਾਂ।
ਹਾਂ,
ਇਹ ਪਜਾਮਾ ਗਰਮ ਰਹਿਣ ਦੋ, ਹੁਣ ਰਾਤ ਨੂੰ ਠੰਡ ਲੱਗਦੀ ਹੈ।
ਕੋਈ ਨਹੀਂ, ਉਧਰ ਸ਼ੇਰ ਵੀ ਉੱਠਣ ਵਾਲਾ, ਤੁਸੀਂ ਚਿੰਤਾ ਨਾ, ਤੁਹਾਨੂੰ ਪਾਰ ਆਏ ਦੇਣਾ ਉਹਨੇ ਉਹ।
ਇਹ ਦੋਵੇਂ ਸਰਾਣੇ।
ਬਾਬਾ ਮੰਗਣ ਡਿਆ ਸੀ, ਆਹ ਦੇ ਦੇਣਾ ਉਹਦਾ ਘੋਟਣਾ ਜਿਹਾ।
ਹੈਂ?
ਘੋਟਣਾ ਜਿਹਾ ਦੇ ਆਉਣਾ ਉਹਦਾ।
ਦੇ ਆਉਂਦੇ, ਕੋਈ ਗੱਲ ਨਹੀਂ ਯਾਰ।
ਉਹ ਦਰੀਆਂ ਬਾਹਰ ਸੁੱਟੀਆਂ ਬਜਰੀ ਦੇ ਉੱਤੇ ਉਹ। ਲੈ ਯਾਰ, ਕਿਆ ਬਾਤ! ਓ ਵੈਰੀ ਗੁੱਡ। ਇਹ ਟੋਪੀ ਕਿਹਦੀ? ਉਹ ਗੁੜੀਆ ਦੀ।
ਗੁੜੀਆ ਇਹ ਵੀ ਛਾੜ।
ਆਹ ਮਟੀਰੀਅਲ ਲਿਆਂਦਾ ਸੀ ਤੇ ਇਹਨੂੰ ਆਪਾਂ ਸੈਟਿੰਗ ਕਰਨ ਵਾਲਾ ਬਾਕੀ ਆ, ਜਿਹੜੇ ਮਤਲਬ ਰੈਕ ਰੂਕ 'ਚ ਸਾਬਣ ਸੁਬਣ ਰੱਖਣ ਵਾਲੇ ਜਿਹੜੇ ਲਿਆਏ ਆ ਆਪਾਂ। ਦੇਖਦੇ ਆ, ਕੰਮ ਹੀ ਬੜਾ ਪਿਆ ਅਜੇ ਫਿਲਹਾਲ। ਦੇਖੋ ਕਿੱਦਾਂ ਅਜੇ ਪਿਆ ਖਲਾਰਾ। ਬਾਅਦ 'ਚ ਵਾਧੂ ਘੱਟ ਸਮਾਨ ਆਪਾਂ ਸਾੜਨ ਡੇ ਜੋ ਵੀ ਹੈ ਨਾ। ਮੁੱਕੀ ਹੁਣੇ ਆਏ।
ਕੋਈ ਗੱਲ ਨਹੀਂ।
5 ਮਿੰਟ ਪਹਿਲਾਂ ਆ ਜਾਂਦਾ ਤੇ ਚਾਹ ਹੁਣੇ ਆ ਗਏ।
ਕੋਈ ਨਹੀਂ, ਮੈਂ ਵੀ ਮੱਖਣ ਕਿਸੇ ਨੂੰ ਨਹੀਂ ਦੇਣਾ ਖਾਣ ਨੂੰ।
ਉਹ ਇੱਕ ਕੱਪ ਪਿਆ, ਪੀ ਲੈ ਚਾਹ ਦਾ।
ਇਹ ਮੱਖਣ ਨਾ ਇਹਦੇ ਨਾਲ ਨਾ ਜ਼ਿਆਦਾ ਲਾਈ ਲਿਫਾਫੇ ਤੇ, ਉਹ ਲਿਫਾਫਾ ਗਰਮੀ ਆ।
ਜਾਓ, ਪੀ ਲਓ ਚਾਹ।
ਹੱਥ ਵੀ ਧੋਣਾ ਯਾਰ। ਦੋ ਵਜੇ ਤਾਂ ਕਿਹੜਾ?
ਮੇਰਾ ਕੰਮ ਕੀਤਾ? ਦੁੱਧ ਲੈ ਆਇਆ, ਸਾਬਣ ਲੈ ਆਇਆ ਭਾਂਡੇ ਮਾਂਜਣ ਵਾਲਾ?
ਆਹ। ਉਹ ਨਹੀਂ ਲਿਆਂਦਾ, ਉਹ ਨਹੀਂ ਮਿਲਿਆ ਭਰਾਵਾ।
ਵੇਖ ਲੈ, ਐਦਾਂ ਕਰਦਾ, ਐਦਾਂ ਪੈਸੇ ਬਚਾਉਂਦਾ ਆਪਣੇ ਵਾਰੀ।
ਉਹ ਚਾਚੀ
ਲੈ।
ਲੈ, ਇਹ ਕਹਿੰਦਾ ਕਹਿੰਦੀ ਮੰਮਾ।
ਆਹੋ, ਸੰਧੂ ਉਹ ਵੀ ਭੰਨ ਗਿਆ।
ਹਰਗੁਣ, ਹਰਗੁਣ,
ਲੈ ਕਿੱਥੇ ਆ?
ਮੇਰੇ ਕੋਲ ਕੁੱਕੂ ਕਿੱਥੇ ਆ, ਕੁੱਕੂ?
ਹਰਗੁਣ।
ਹੈ ਭੈਣ ਜੀ, ਮੰਮੀਆਂ ਦੋ ਪਤਾ ਵੀ ਨੀ ਲੱਗਦਾ।
ਮੰਮੀਆਂ ਦੋ ਤੇ ਪਤਾ ਨਹੀਂ ਲੱਗਦਾ ਕੀ ਕਰੇ ਵਿਚਾਰਾ।
ਲੈ ਵੀ ਇਦਾਂ ਹੀ ਆ, ਸਮਾਨ ਦੀ ਸੈਟਿੰਗ ਸੁਟਿੰਗ ਕਰਤੀ ਥੋੜੀ ਬਹੁਤ ਹੋ ਗਈ।
ਜਦੋਂ ਉਹਨੇ ਦੀਪੂ ਦਾ ਨਾ ਪਹਿਲੀ ਵਾਰ ਜਨਮ ਦਿਨ ਸੀ ਨਾ, ਘਰ ਆਏ ਨਾ ਇਹਦੇ ਸੱਸ ਸਹੁਰਾ ਤੇ ਦੀਪੂ ਦੇ ਭਲੇਵੇਂ ਮੇਰੇ ਭਲੇਵੇਂ ਮੈਨੂੰ ਆਵਾਜ਼ਾਂ ਮਾਰੀ।
ਹਰਗੁਣ, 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 ਇੱਧਰ ਆ, ਇੱਧਰ, ਇੱਧਰ ਆ, ਇੱਧਰ, ਇੱਧਰ ਆ।
ਇਧਰ ਆ, ਉਹ ਭਾਊ ਆ ਗਿਆ, ਮਸ਼ੀਨ ਚੱਲ ਗਈ, ਮਸ਼ੀਨ।
ਹਰਗੁਣ, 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 ਇਹਦੀ ਮਸ਼ੀਨ ਆ ਗਈ।
ਮਸ਼ੀਨ ਚੱਲ ਗਈ, ਬਾਹਰ ਚੱਲਣ ਲੱਗੀ ਮਸ਼ੀਨ।
ਇੱਧਰ ਆ, ਇੱਧਰ। ਨਹੀਂ, ਮਸ਼ੀਨ ਨਹੀਂ ਹੈਗੀ, ਉਰਾਂ ਉਰਾਂ।
ਯਾਰ ਨਹੀਂ ਹੈਗੀ, ਨਹੀਂ ਹੈਗੀ, ਨਹੀਂ ਹੈਗੀ, ਨਹੀਂ ਹੈਗੀ।
ਚਾਹ ਆ ਗਈ 11:30 ਵਜੇ। ਕਿਉਂ ਕਹਿੰਦਾ?
ਹਾਂ, 11:30 ਤੋਂ 12 ਵਜੇ ਗਏ।
11 ਵੱਜ ਗਏ, 11:30 ਹੋ ਗਏ।
11:30।
ਪੀਓ ਚਾਹ। ਲੈ ਵੀ ਦੀਪ ਚਲ ਗਿਆ ਘਰ ਤੇ ਫੁੱਟ ਕਰਤਾ ਤੇ ਇਹਨੂੰ ਕਰਾਂਗੇ ਇੱਥੇ ਫਿੱਟ। ਠੀਕ ਆ? ਨਹੀਂ, ਉਧਰ ਆਪਾਂ ਤਸਵੀਰ ਲਾਤੀ ਤੇ ਬਾਕੀ ਇਹ ਸਮਾਨ ਹੈਂਗ ਹੂੰਗ ਕਰਨ ਵਾਲਾ, ਬਾਕੀ ਸਮਾਨ ਸੈੱਟ ਕਰਤਾ ਥੋੜਾ ਬਹੁਤ ਕਰਨ ਵਾਲਾ ਜਿਹੜਾ ਕਰਤਾ, ਇੱਧਰ ਵੀ ਕਰ ਕੁਰ ਦਿੱਤਾ। ਆ ਕਣਕ ਬੋਰਿਆਂ 'ਚ ਪਾਉਣ ਵਾਲੀ ਰਹਿ ਗਈ, ਮੈਂ ਕਣਕ ਜਿਹੜੀ ਇਹ ਡਰਮਾਂ 'ਚ ਪਾਉਣ ਵਾਲੀ ਰਹਿ ਗਈ। ਬਾਕੀ ਪਲਾਈਵੁੱਡ ਦਾ ਸਮਾਨ ਸਾਡਾ ਪਿਆ ਇੱਧਰ ਤੇ ਬਾਕੀ ਆ ਕੱਪੜਾ ਜਿਹੜਾ ਇੱਧਰ ਕਰਤਾ ਸੈੱਟ ਤੇ ਬੈੱਡ ਇੱਧਰ ਆ ਕਰਤੇ ਸੈੱਟ ਦੀ ਢੋ ਬਾਥਰੂਮ 'ਚ ਪਈ ਹੈ, ਇਹ ਵੀ ਕਰਨ ਵਾਲੀ ਆ ਸੈੱਟ। ਟਾਈਮ ਪੀਸ ਕਿੱਥੇ ਲਾਤਾ ਵੇਖੋ। ਅਜੇ ਅਲਮਾਰੀ ਇੱਧਰ ਕਰਤੀ ਆ ਸੈੱਟ, ਤਕਰੀਬਨ ਅਲਮਾਰੀ ਇੱਧਰ ਸੈੱਟ ਕਰਤੀ।
ਤੇ ਡਰੈਸਿੰਗ ਉਹ ਕਰਤੀ ਸੈੱਟ ਤਕਰੀਬਨ ਤਕਰੀਬਨ। ਬਾਕੀ ਅਜੇ ਆਹ ਸਮਾਨ ਇੱਦਾਂ ਖਿਲਰਿਆ ਪਿਆ ਕੰਮ ਕਰਨ ਵਾਲਾ ਆਪਣਾ। ਤੇ ਇਹਨੂੰ ਵੀ ਕੱਲ੍ਹ ਨੂੰ ਕਰ ਦਾਂਗੇ ਸੈੱਟ ਢੋ ਨੂੰ ਵੀ ਇਹਦੇ ਨਾਲ। ਇਹ ਦੀਵਾਰ ਨਾਲ ਹੈਂਗ ਕਰਨੀ ਪੈਣੀ ਨਾ ਕੰਧ ਨਾਲ। ਟੈਂਪਰੇਰੀ ਇੱਥੇ ਲਾ ਦਿੰਦੇ ਆ, ਇਹ ਇੱਥੇ ਟੰਗ ਦਿੰਦੇ ਆ। ਆਈ ਵਾਹ, ਕਿਆ ਬਾਤ ਹੈ। ਇੱਥੋਂ ਕੰਘੀ ਲਾ ਕੇ ਸਿਰ ਵਾਹੂਗਾ ਕੋਈ।
ਆਹ ਜਲੂਸ ਕੱਢੀ ਜਾਂਦੇ।
ਹਾਂਜੀ। ਹੈਂ?
ਜਲੂਸ ਕੱਢੀ ਜਾਂਦੇ, ਰੈਲ ਲਾ ਦੋ।
ਤੇ ਜਲੂਸ ਵਾ। ਉਹ ਵਧੀਆ ਲੱਗਾ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਮਿਲਦੇ ਆ next vlog. Bye bye, good night, ਰੱਬ ਰਾਖਾ।